ਬਾਲੀਵੁੱਡ ਅਦਾਕਾਰਾ ਕਾਜੋਲ ਅਤੇ ਪਤੀ ਅਜੇ ਦੇਵਗਨ ਬੀਤੇ ਦਿਨੀ ਆਪਣੇ ਪਰਿਵਾਰ ਨਾਲ ਲੰਡਨ 'ਚ ਗਰਮੀ ਦੀਆਂ ਛੁੱਟੀਆਂ ਦਾ ਆਨੰਦ ਲਿਆ। ਇਸ ਦੌਰਾਨ ਕਾਜੋਲ ਨੇ ਇਸ ਵੇਕੇਸ਼ਨ ਦੀਆਂ ਕੁਝ ਤਸਵੀਰਾਂ ਸੋਸ਼ਲ ਮੀਡੀਆ ਤੇ ਸਾਂਝੀਆਂ ਕੀਤੀਆਂ। ਇਹਨਾਂ 'ਚ ਇੱਕ ਤਸਵੀਰ 'ਚ ਕਾਜੋਲ ਆਪਣੀ ਬੇਟੀ ਨਾਇਸਾ ਨਾਲ ਸੈਲਫੀ ਲੈਂਦੀ ਵੀ ਨਜ਼ਰ ਆਈ। ਇਸ ਤਸਵੀਰ ਵਿੱਚ ਮਾਂ ਬੇਟੇ ਕਾਫੀ ਖੂਬਸੂਰਤ ਲੱਗ ਰਹੀਆਂ ਨੇ। ਇਹ ਸ਼ੁੱਕਰਵਾਰ ਨੂੰ ਰਿਲੀਜ਼ ਹੋਣ ਜਾ ਰਹੀ film seven hours to go ਵਿੱਚ ਪੁਲਿਸ ਅਧਿਕਾਰੀ ਦਾ ਕਿਰਦਾਰ ਨਿਭਾਉਣ ਵਾਲੀ ਅਦਾਕਾਰਾ ਸੰਦੀਪਾ ਧਰ ਨੇ ਕਿਹਾ ਕਿ ਆਪਣੇ ਕਿਰਦਾਰ ਨੂੰ ਅਸਲ ਰੂਪ ਦੇਣ ਲਈ ਉਸਨੇ ਮਾਰਸ਼ਲ ਆਰਟ ਅਤੇ ਬੰਦੂਕ ਚਲਾਉਣੀ ਵੀ ਸਿੱਖੀ। ਉਸਨੇ ਕਿਹਾ ਕਿ ਫਿਲਮ ਵਿੱਚ ਮੇਰਾ ਕਿਰਦਾਰ ਨੰਦਨੀ ਸ਼ੁਕਲਾ ਨਾਮ ਦੀ ਇੱਕ ਪੁਲਿਸ ਅਧਿਕਾਰੀ ਦਾ ਹੈ, ਜਿਸਨੇ ਬਹੁਤ ਐਕਸ਼ਨ ਕਰਨਾ ਸੀ। ਸੰਦੀਪਾ ਇਸ ਤੋਂ ਪਹਿਲਾਂ ਦਬੰਗ ਦੋ ਅਤੇ ਹੀਰੋਪੰਤੀ 'ਚ ਵੀ ਕੰਮ ਕਰ ਚੁੱਕੀ ਹੈ। ਮਸ਼ਹੂਰ ਮੈਗਜ਼ੀਨ ਮੈਕਸਿਮ ਇੰਡੀਆ ਤੇ ਆਪਣੀ ਕਵਰ ਫੋਟੋ ਤੇ ਹੋ ਰਹੀ ਬਹਿਸ ਤੇ ਪ੍ਰਿਯੰਕਾ ਨੇ ਬਿਨਾਂ ਕੁਝ ਕਹੇ ਲੋਕਾਂ ਨੂੰ ਕਰਾਰਾ ਜਵਾਬ ਦਿੱਤਾ। ਪ੍ਰਿਯੰਕਾ ਨੇ ਆਪਣੀ ਇੱਕ ਲੇਟੈਸਟ ਤਸਵੀਰ ਇੰਸਟਾਗ੍ਰਾਮ ਤੇ ਸ਼ੇਅਰ ਕੀਤੀ, ਜਿਸ ਵਿੱਚ ਉਸਨੇ ਆਪਣੇ ਹੱਥਾਂ ਨੂੰ ਉੱਪਰ ਚੁੱਕਿਆ ਹੋਇਆ ਹੈ ਅਤੇ ਪ੍ਰਿਯੰਕਾ ਦੇ ਅੰਡਰਆਰਮਸ ਪੂਰੀ ਤਰ੍ਹਾਂ ਸਾਫ਼ ਦਿਖਾਈ ਦੇ ਰਹੇ ਨੇ। ਇਸ ਤੋਂ ਇਲਾਵਾ ਲੋਕਾਂ ਦਾ ਕਹਿਣਾ ਸੀ ਕਿ ਪ੍ਰਿਯੰਕਾ ਦੇ ਅੰਡਰਆਰਮਸ ਨੂੰ ਮੈਗਜ਼ੀਨ ਦੇ ਲਈ ਐਡੀਟਿੰਗ ਦੀ ਮਦਦ ਨਾਲ ਸਾਫ਼ ਕੀਤਾ ਗਿਆ ਹੈ। ਫਿਲਮ ਉੜਤਾ ਪੰਜਾਬ ਨੂੰ ਰਿਲੀਜ਼ ਡੇਟ ਤੋਂ ਪਹਿਲਾਂ ਆਨਲਾਈਨ ਲੀਕ ਕਰਨ ਦੇ ਮਾਮਲੇ 'ਚ ਮੁੰਬਈ ਪੁਲਿਸ ਨੇ ਦੀਪਕ ਕੁਮਾਰ ਨਾਮ ਦੇ ਇੱਕ ਸ਼ਖਸ ਨੂੰ ਗ੍ਰਿਫਤਾਰ ਕੀਤਾ ਹੈ। ਇਹ ਗ੍ਰਿਫਤਾਰੀ ਦਿੱਲੀ ਤੋਂ ਹੋਈ ਹੈ। ਕਾਫੀ ਵਿਵਾਦਾਂ 'ਚ ਰਹੀ ਫਿਲਮ ਉੜਤਾ ਪੰਜਾਬ ਪੰਦਰਾਂ ਜੂਨ ਨੂੰ ਆਨਲਾਈਨ ਲੀਕ ਕਰ ਦਿੱਤੀ ਗਈ ਸੀ। ਇਸ ਸੰਬੰਧੀ ਫਿਲਮ ਦੇ ਨਿਰਮਾਤਾਵਾਂ ਵੱਲੋਂ ਐਫ ਆਈ ਆਰ ਵੀ ਦਰਜ ਕਰਵਾਈ ਗਈ ਸੀ। ਬਾਲੀਵੁੱਡ ਫਿਲਮ ਬਜਰੰਗੀ ਭਾਈਜਾਨ ਨੂੰ ਲੈ ਕੇ ਚਰਚਾ 'ਚ ਆਏ ਪਾਕਿਸਤਾਨੀ ਗਾਇਕ ਨੂੰ ਪਾਕਿਸਤਾਨ 'ਚ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਹਮਲੇ ਦੇ ਬਾਅਦ ਉਹਨਾਂ ਨੂੰ ਹਸਪਤਾਲ ਵਿੱਚ ਵੀ ਦਾਖਲ ਕਰਵਾਇਆ ਗਿਆ, ਜਿੱਥੇ ਉਹਨਾਂ ਦੀ ਮੌਤ ਹੋ ਗਈ। ਅਮਜਦ ਸਾਬਰੀ ਨੇ ਪਿਛਲੇ ਸਾਲ ਬਜਰੰਗੀ ਭਾਈਜਾਨ ਦੇ ਨਿਰਦੇਸ਼ਕ ਕਬੀਰ ਖਾਨ ਤੇ ਉਹਨਾਂ ਦੀ ਕਵਾਲੀ ਭਰ ਦੋ ਝੋਲੀ ਨੂੰ ਲੈ ਕੇ ਕਾਪੀਰਾਈਟ ਦਾ ਮਾਮਲਾ ਦਰਜ ਕਰਵਾਇਆ ਸੀ। ਇਸ ਦੇ ਬਾਅਦ ਉਹ ਕਾਫੀ ਚਰਚਾ ਵਿੱਚ ਆਏ ਸਨ। ਉੜਤਾ ਪੰਜਾਬ 'ਚ ਬੁਲੰਦੀਆਂ ਨੂੰ ਛੂਹਣ ਵਾਲੇ ਪੰਜਾਬੀ ਸਿਨੇਮਾ ਦੇ ਸੁਪਰਸਟਾਰ ਦਿਲਜੀਤ ਦੋਸਾਂਝ ਨੇ ਇੱਕ ਫਿਲਮ 'ਚ ਅਜੇ ਦੇਵਗਨ ਨਾਲ ਕੰਮ ਕਰਨ ਤੋਂ ਨਾ ਕਰ ਦਿੱਤੀ ਹੈ। ਦਿਲਜੀਤ ਨੇ ਫਿਲਮ ਲਈ ਜੋ ਮਿਹਨਤਾਨਾ ਮੰਗਿਆ ਸੀ, ਨਿਰਮਾਤਾ ਨੇ ਉਸ ਨੂੰ ਕਬੂਲ ਨਹੀਂ ਕੀਤਾ, ਜਿਸ ਦੇ ਬਾਅਦ ਦਿਲਜੀਤ ਨੇ ਘੱਟ ਪੈਸਿਆਂ 'ਚ ਫਿਲਮ ਕਬੂਲ ਨਹੀਂ ਕੀਤੀ। ਫਿਲਮ ਬਾਦਸ਼ਾਹੋ 'ਚ ਦਿਲਜੀਤ ਵਾਲੇ ਰੋਲ ਲਈ ਹੁਣ ਇਮਰਾਨ ਹਾਸ਼ਮੀ ਨੂੰ ਸਾਈਨ ਕੀਤਾ ਗਿਆ ਹੈ। ਪਾਕਿਸਤਾਨੀ ਸੈਂਸਰ ਬੋਰਡ ਨੇ ਭਾਰਤੀ ਫਿਲਮ ਉੜਤਾ ਪੰਜਾਬ ਨੂੰ ਦੇਸ਼ 'ਚ ਰਿਲੀਜ਼ ਕਰਨ ਦੀ ਇਜਾਜ਼ਤ ਦੇ ਦਿੱਤੀ ਹੈ। ਹਾਲਾਂਕਿ ਬੋਰਡ ਨੇ ਫਿਲਮ ਵਿੱਚ ਪਾਕਿਸਤਾਨ ਵਿਰੋਧੀ ਕਈ ਦ੍ਰਿਸ਼ ਕੱਟ ਦਿੱਤੇ ਨੇ। ਬੋਰਡ ਨੇ ਸੌ ਦ੍ਰਿਸ਼ਾਂ 'ਚ ਕੱਟ ਲਗਾਉਣ ਦੀ ਗੱਲ ਕਹੀ ਹੈ। ਪਾਕਿਸਤਾਨ ਸੈਂਸਰ ਬੋਰਡ ਦੇ ਮੁਖੀ ਮੁਬਾਸ਼ਿਰ ਹਸਨ ਨੇ ਕਿਹਾ ਕਿ ਸੈਂਸਰ ਬੋਰਡ ਦੇ ਸਾਰੇ ਦਸ ਮੈਂਬਰਾਂ ਨੇ ਪੂਰੀ ਸਹਿਮਤੀ ਨਾਲ ਫਿਲਮ ਦੇ ਕੁਝ ਦ੍ਰਿਸ਼ ਨੂੰ ਕੱਟਣ ਤੋਂ ਬਾਅਦ ਰਿਲੀਜ਼ ਕਰਨ ਦੀ ਇਜਾਜ਼ਤ ਦੇ ਦਿੱਤੀ ਹੈ। ਫਿਲਮ ਨਿਰਮਾਤਾ ਅਨੁਰਾਗ ਕਸ਼ਯਪ ਨੇ ਕਿਹਾ ਕਿ ਭਾਰਤੀ ਸੈਂਸਰ ਬੋਰਡ ਵਿੱਚੋਂ ਬੱਚਿਆਂ ਨੂੰ ਬਾਹਰ ਕੱਢਣ ਦਾ ਸਮਾਂ ਆ ਗਿਆ ਹੈ। ਕਸ਼ਯਪ ਨੇ ਟਵਿੱਟਰ ਕਰਕੇ ਲਿਖਿਆ ਕਿ ਹੁਣ ਸੁਣਿਆ ਇੱਕ ਹੋਰ ਫਿਲਮ ਨੀਰਜ ਪਾਂਡੇ ਦੀ ਸਾਤ ਉਚੱਕੇ ਨੂੰ ਸਰਟੀਫਿਕੇਟ ਦੇਣ ਤੋਂ ਇਨਕਾਰ ਕਰ ਦਿੱਤਾ ਗਿਆ। ਕੀ ਅਸੀਂ ਸਮਾਂ ਬਚਾਉਣ ਲਈ ਸਿੱਧੇ ਅਦਾਲਤ ਵਿੱਚ ਜਾ ਸਕਦੇ ਹਾਂ? ਉਹਨਾਂ ਨੇ ਕਿਹਾ ਕਿ ਸ਼ਾਇਦ ਸੀ ਬੀ ਐਫ ਸੀ ਤੋਂ ਬੱਚਿਆਂ ਨੂੰ ਬਾਹਰ ਕੱਢਣ ਦਾ ਤੇ ਸੱਤ ਉਚੱਕੇ ਤੇ ਹਰਾਮਖੋਰ ਵਰਗੀਆਂ ਅਡਲਟ ਫਿਲਮਾਂ ਤੇ ਫੈਸਲਾ ਕਰਨ ਤੋਂ ਰੋਕਣ ਦਾ ਸਮਾਂ ਆ ਗਿਆ ਹੈ। ਬਾਲੀਵੁੱਡ ਇੰਡਸਟਰੀ ਦੀ ਕਿਊਟ ਅਦਾਕਾਰਾ ਆਲੀਆ ਭੱਟ ਦੀ ਇੱਕ ਕਰੀਬੀ ਦੋਸਤ ਅਤੇ ਡਿਜ਼ਾਈਨਰ ਮਸਾਬਾ ਗੁਪਤਾ ਨੇ ਆਲੀਆ ਦੀ ਕੁਝ ਤਸਵੀਰਾਂ ਇੰਸਟਾਗ੍ਰਾਮ ਤੇ ਪੋਸਟ ਕੀਤੀਆਂ ਨੇ। ਆਲੀਆ ਆਪਣੀ ਇਹਨਾਂ ਤਸਵੀਰਾਂ 'ਚ ਕਾਫੀ ਕਿਊਟ ਲੱਗ ਰਹੀ ਹੈ। ਤਸਵੀਰਾਂ ਆਲੀਆ ਦੀ ਬਚਪਨ ਦੀਆਂ ਤਸਵੀਰਾਂ ਨੇ।
ਸਨੀ ਲਿਓਨ ਦੇ ਭਰਾ ਸੰਦੀਪ ਵੋਹਰਾ ਵਿਆਹ ਕਰਨ ਜਾ ਰਹੇ ਨੇ। ਉਹਨਾਂ ਦੇ ਭਰਾ ਦੀ ਫੈਸ਼ਨ ਸਟਾਈਲਿਸਟ ਕ੍ਰਿਸ਼ਮਾ ਨਾਇਡੂ ਨਾਲ ਮੰਗਣੀ ਹੋ ਗਈ ਹੈ, ਜਿਹਨਾਂ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀਆਂ ਨੇ। ਕ੍ਰਿਸ਼ਮਾ ਨੇ ਤਸਵੀਰਾਂ ਆਪ ਸਾਂਝੀਆਂ ਕੀਤੀਆਂ ਨੇ, ਜਿਸ ਦੇ ਨਾਲ ਉਹਨਾਂ ਨੇ ਲਿਖਿਆ ਕਿ ਮੈਨੂੰ ਤੁਹਾਡੇ ਨਾਲ ਪੂਰੀ ਜ਼ਿੰਦਗੀ ਨਿਭਾਉਣੀ ਹੈ, ਇਹ ਸੋਚ ਕੇ ਮੇਰਾ ਦਿਲ ਖੁਸ਼ੀ ਨਾਲ ਝੂਮ ਉੱਠਦਾ ਹੈ। ਸਨੀ ਲਿਓਨ ਦੇ ਭਰਾ ਸੰਦੀਪ ਕੈਲੀਫੋਰਨੀਆ ਦੇ ਮਸ਼ਹੂਰ ਕਿੰਗਸ ਰੋ ਗੈਸਟਰੋ ਪਬ ਵਿੱਚ ਬਤੌਰ ਐਗਜ਼ੀਕਿਊਟਿਵ ਸ਼ੈਫ ਕੰਮ ਕਰਦੇ ਨੇ। ਸਪੇਨ ਦੀ ਰਾਜਧਾਨੀ ਮੈਡਰਿਡ 'ਚ ਆਯੋਜਿਤ ਹੋਣ ਵਾਲੇ ਆਈਫਾ ਅਵਾਰਡ ਦੋ ਹਜ਼ਾਰ ਸੋਲਾਂ 'ਚ ਸ਼ਾਮਲ ਹੋਣ ਲਈ ਬਾਲੀਵੁੱਡ ਸਿਤਾਰੇ ਰਵਾਨਾ ਹੋਏ। ਬੀਤੇ ਦਿਨ ਇਹਨਾਂ ਸਿਤਾਰਿਆਂ ਨੂੰ ਸਟਾਈਲਿਸ਼ ਲੁੱਕ 'ਚ ਏਅਰਪੋਰਟ ਤੇ ਦੇਖਿਆ ਗਿਆ। ਇਸ ਮੌਕੇ ਨਵਾਂ ਵਿਆਹਿਆ ਜੋੜਾ ਕਰਨ ਤੇ ਬਿਪਾਸ਼ਾ ਵੀ ਨਜ਼ਰ ਆਏ। ਬਾਲੀਵੁੱਡ ਦੇ ਐਕਸ਼ਨ ਤੇ ਕਾਮੇਡੀ ਕਿੰਗ ਅਕਸ਼ੇ ਕੁਮਾਰ ਅੱਜਕੱਲ੍ਹ ਆਪਣੇ ਪਰਿਵਾਰ ਨਾਲ ਸਵਿਟਜ਼ਰਲੈਂਡ ਅਤੇ ਇਟਲੀ 'ਚ ਗਰਮੀ ਦੀਆਂ ਛੁੱਟੀਆਂ ਦਾ ਆਨੰਦ ਮਾਣ ਰਹੇ ਨੇ। ਅਕਸ਼ੇ ਲਈ ਇਹ ਟ੍ਰਿਪ ਬੇਹੱਦ ਸਪੈਸ਼ਲ ਹੈ, ਕਿਉਂਕਿ ਇਸ ਵਾਰ ਇਹਨਾਂ ਛੁੱਟੀਆਂ 'ਚ ਅਕਸ਼ੇ ਨੇ ਸਭ ਕੁਝ ਆਪਣੇ ਪਰਿਵਾਰ ਲਈ ਪਲਾਨ ਕੀਤਾ ਹੈ। ਅਕਸ਼ੇ ਨੇ ਇਸ ਟ੍ਰਿਪ ਦੀਆਂ ਤਸਵੀਰਾਂ ਇੰਸਟਾਗ੍ਰਾਮ ਤੇ ਸਾਂਝੀਆਂ ਕੀਤੀਆਂ।